Welcome to Khanna news live. Social media ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਖੰਨਾ ਦੇ ASI ਨੇ ਨਸ਼ੇ ਦੀ ਹਾਲਤ ਵਿੱਚ ਆਪਣੇ ਹੀ ਐਸਐਚਓ ਨੂੰ ਗਾਲਾਂ ਕੱਢੀਆਂ, ਜਿਸ ਕਾਰਨ ASI ਖਿਲਾਫ ਵਿਭਾਗੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਅਨੁਸਾਰ ਸਿਟੀ ਥਾਣਾ ਦੇ ASI ਸੁਰਾਜਦੀਨ ਨੇ ਡਿਊਟੀ ਦੌਰਾਨ ਸ਼ਰਾਬ ਪੀਤੀ ਹੋਈ ਸੀ, ਜਿਸ ਦੀ ਸ਼ਿਕਾਇਤ ਐਸਐਚਓ ਹੇਮੰਤ ਮਲਹੋਤਰਾ ਨੂੰ ਕੀਤੀ ਗਈ। ਐਸਐਚਓ ਨੇ ਥਾਣਾ ਮੁਨਸ਼ੀ ਨੂੰ ਨਾਲ ਲੈ ਕੇ ASI ਸਰਾਜੁਦੀਨ ਨੂੰ ਮੈਡੀਕਲ ਕਰਵਾਉਣ ਲਈ ਸਿਵਲ ਹਸਪਤਾਲ ਲਿਆਂਦਾ। ASI ਨੇ ਉੱਥੇ ਐਮਰਜੈਂਸੀ ਵਾਰਡ ਵਿੱਚ ਕਾਫੀ ਹੰਗਾਮਾ ਕੀਤਾ ਅਤੇ ਐਸਐਚਓ ਨਾਲ ਬਦਸਲੂਕੀ ਵੀ ਕੀਤੀ। ਇਸ ਮੌਕੇ ਨੌਬਤ ਹੱਥੋਂ-ਪਾਈ ਤੱਕ ਵੀ ਪਹੁੰਚ ਗਈ, ਜਿਸ ਤੋਂ ਬਾਅਦ ਡੀਐਸਪੀ ਰਾਕੇਸ਼ ਕੁਮਾਰ ਮੌਕੇ ਤੇ ਪਹੁੰਚ ਗਏ ਅਤੇ ਸਥਿਤੀ ਤੇ ਕਾਬੂ ਪਾਇਆ ਗਿਆ।
ਇਹ ਅਸੀਂ ਸਰਾਜਦੀਨ ਥਾਣਾ ਸਿਟੀ ਵਨ ਦੇ ਵਿੱਚ ਤੈਨਾਤ ਆ। ਐਸਐਚਓ ਹੇਮੰਤ ਮਲਹੋਤਰਾ ਨੂੰ ਕੱਲ ਇਹ ਕੰਪਲੇਂਟ ਮਿਲੀ ਵੀ ਇਹਦੀ ਸ਼ਰਾਬ ਪੀਤੀ ਹੋਈ ਹੈ ਡਿਊਟੀ ਦੌਰਾਨ, ਜਿਸ ਤੇ ਇਹਦਾ ਮੁਲਾਜ਼ਾ ਕਰਾਉਣ ਵਾਸਤੇ, ਡਾਕਟਰੀ ਮੈਡੀਕਲ ਕਰਾਉਣ ਵਾਸਤੇ ਸਿਵਲ ਹਸਪਤਾਲ ਖੰਨਾ ਲੈ ਕੇ ਗਿਆ। ਉੱਥੇ ਇਹਦਾ ਐਸਐਚਓ ਸਾਹਿਬ ਨਾਲ ਬੋਲ ਬੁਲਾਰਾ ਹੋਇਆ ਤੇ ਉਹਦੇ ਸੰਬੰਧੀ ਵੀਡੀਓ ਵਾਇਰਲ ਹੋਈ ਹੈ, ਉਹਦੀ ਅਸੀਂ ਪੜਤਾਲ ਕਰ ਰਹੇ ਹਾਂ। ਇਹਦਾ ਮੁਲਾਜ਼ਾ ਹੋ ਗਿਆ ਤੇ ਜੋ ਮਹਿਕਮਾ ਨਾਲ ਸਖਤ ਤੋਂ ਸਖਤ ਕਾਰਵਾਈ ਹੋਊਗੀ, ਇਹਦੇ ਵਰਖਲਾਫ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਇਹਦੇ ਤੇ ਕੀ ਐਕਸ਼ਨ ਲਿਆ ਜਾ ਰਿਹਾ ਜੀ?
ਮਹਿਕਮਾ ਨਾਲ ਕਾਰਵਾਈ ਹੋਊਗੀ ਜੀ, ਸਾਰੀ ਰਿਪੋਰਟ ਲੈ ਕੇ ਡਿਟੇਲ ਦੇ ਵਿੱਚ ਜੋ ਵੀ ਹੋਊਗੀ ਕੀਤੀ ਜਾਊਗੀ। ਬਹੁਤ ਮਾੜੀ ਗੱਲ ਹੈ, ਇਹਨੇ ਜੋ ਯੂਨੀਫਾਰਮ ਵਿੱਚ ਪਾ ਕੇ ਅਜਿਹੀ ਘਟਨਾ ਕੀਤੀ ਹੈ, ਬਹੁਤ ਮਾੜੀ ਗੱਲ ਹੈ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।
ਵੀ ਇਹ ਤੂੰ ਰਿਸ਼ਵਤ ਕਰਾਉਣ ਲੱਗੇ ਮੇਰੀ, ਪੂਰਾ ਖੰਨਾ ਤੜਕੇ ਤੇਰੇ ਖਿਲਾਫ ਪੇਸ਼ ਮੇਰੇ ਤੂੰ ਥੱਪੜ ਮਾਰਨਾ ਕੌਣ ਆ? ਆ ਲਓ ਜੀ ਕਰੋ।
ਉਹ ਪੀਸੀਆਰ
ਜਾਣਦਾ ਹੀ ਸਰਾਜਦੀਨ ਨੂੰ ਕੌਣ ਆ?
ਪੀਸੀਆਰ ਹੀ ਕਹਿ ਰਿਹਾ ਮੈਂ, ਡਾਕਟਰ ਇੰਦਰ ਗੱਲ ਕਰ ਰਿਹਾ ਸਿਵਲ ਹਸਪੀਟਲ।
ਤੂੰ ਪੈਂਡੇ ਹੋ ਜਾਊਗਾ ਤੇਰੇ ਕੋਲ ਪੰਜਾਹ ਸੱਚੋ ਦੇਖਿਆ ਭੈਣ ਦੀ ਗੱਲ ਮੈਂ ਕਿਹਾ ਇਹ ਵੀ ਐਮਐਲਏ ਸਾਹਿਬ ਦੇ ਦਫ਼ਤਰ ਜਾਣਾ,
ਨਾ ਪੁਲਿਸ ਵਾਲੇ ਹੀ ਪੁਲਿਸ ਵਾਲਾ ਲੜ ਪਏ, ਉਹਨੇ ਐਸਐਚਓ ਦੀ ਸ਼ਰਾਬ ਮਾਰੀ ਕੋਈ ਗੱਲ ਨਹੀਂ। ਐਸਐਚਓ ਨੇ ਐਸਐਚਓ ਬੰਦੇ ਭੇਜੋ।
ਕੁੱਟ ਕੇ ਮਾਰ ਦੂੰ ਤੈਨੂੰ ਮੈਂ ਦੱਸਾਂ ਤੈਨੂੰ ਮੈਂ ਹਾਲੇ ਵੀ ਦੇਖਿਆ ਨਹੀਂ ਮੈਂ ਤਾਂ।
ਥੱਪੜ ਮਾਰਦਾ ਤੂੰ, ਮੈਂ ਡਾਂਗ ਫੇਰ ਦੂੰ।
ਤੂੰ ਤੈਨੂੰ ਦੱਸਾਂ ਤੈਨੂੰ ਮੈਂ।
ਭੈਣ ਦੀ ਸਾਲੇ ਆ ਮੇਰਾ ਚੇਲਾ ਜਿਹੜਾ ਬੜਾ ਇਹਦਾ ਚਮਚਾ ਬਣਿਆ ਫਿਰਦਾ।
ਯਾਰ ਤੂੰ ਕਰ ਨਹੀਂ
ਕੱਢੋ ਖੂਨ ਜਿਹੜਾ ਕੱਢਣਾ, ਬੁਲਾਓ ਐਮਐਲਏ।
ਇਹਦੀ ਐਂਟਰੀ ਕਰੋ। ਬਹਿ ਜਾ, ਬਹਿ ਜਾ ਸਰਾਜ ਜੀ, ਬਹਿ ਜਾ ਦੋ ਮਿੰਟ।
ਮੈਨੂੰ ਨਹੀਂ ਲੱਭਿਆ ਉੱਥੇ ਨੰਬਰ ਬਣਾਉਣ ਦੇ ਬਾਰੇ ਨੇ ਜਲਦੀ ਉਹ ਲੱਭ ਲਿਆ।
ਅੱਜ ਬਹਿ ਜਾ, ਤੂੰ ਬਹਿ ਜਾ।
ਮੈਂ ਪਾੜ ਦਿੰਦਾ।
ਉਹ ਬਾਅਦ ਚ ਦੇਖਾਂਗੇ।
ਸ਼ਰਾਬੀ ਬੇਸ਼ੱਕ ਪੈਗ ਲਾਇਆ ਹੋਇਆ।
ਆ ਬਹਿ ਜਾ।
ਜਿਹੜਾ ਲੰਨ ਫੜਨਾ ਫੜ ਲਿਆ, ਕਢਾਓ ਫੋਨ।
ASI ਸਰਾਜ ਜੀ।
ਸਾਰਾ ਕੁਝ ਲਿਖਿਆ ਇਹਨਾਂ ਦੇ ਬੈਲਟ ਨੰਬਰ ਲਿਖਿਆ ਚਾਰ ਸੌ ਸੱਤਰ,
ਬੜਾ ਚਲਾਕੀਆਂ ਨਹੀਂ ਮਾਰਦਾ। ਤੂੰ ਮੈਨੂੰ ਲੈ ਕੇ ਆਇਆ ਵੀ ਐਮਐਲਏ ਸਾਹਿਬ ਦੇ ਦਫ਼ਤਰ ਜਾਣਾ, ਕਢਾਉਣ ਲੱਗਿਆ ਤੂੰ ਮੇਰਾ ਖੂਨ।
ਚਾਰ ਸੌ ਸੱਤਰ। ਇਹਦਾ ਖੰਨੇ ਦਾ ਖੰਨੇ ਦਾ ਵਾ ਨਾ, ਇਹਦਾ ਖੰਨੇ ਦਾ ਬੈਲਟ ਨੰਬਰ
ਚਾਰ ਸੌ ਸੱਤਰ KHANNA ਜੀ, ਜਿੱਥੇ ਇਹਨੇ ਕਹਿ ਕਢਾ ਲਵੇ।
ਅਠੱਤਰ।
ਇਮਾਨਦਾਰ ਆ ਪੂਰਾ। KHANNA ਤੜਕੇ ਪੇਸ਼ ਹੂ ਤੇਰੇ ਖਿਲਾਫ,
ਇਹ ਰਹਿਣਗੇ
ਉਹ ਤੂੰ ਜਾ ਜਾ,
ਸਰ, ਬਰੋਡ
ਦੇਖ ਲਈ ਤੜਕੇ
ਉਹਨਾਂ
ਬਸ ਕਰ ਕਰ
ਕੀ ਹੁੰਦਾ।
ਦਾ S H O
ਮੈਂ ਮਰਨਾ ਜੇ ਮੇਰੇ ਤੋਂ ਕਿਤੇ।
ਕਿ ਕਿਹੜਾ
ਤੂੰ ਕੀ ਕਰ ਲੇਗਾ?
Hemant Malhotra, Hemant Malhotra,
ਤੂੰ ਕੀ ਚੀਜ਼ ਆ?
S H O city one.
ਮੈਂ ਇਮਾਨਦਾਰ ਆ ਪੂਰਾ।
ਪਤਾ ਬੰਦੇ ਦੇ ਮਾਰ ਉਹ ਜਾ ਜਿੱਥੇ ਜਾਣਾ
ਤੜਕੇ ਪੇਸ਼ ਹੋਊ, ਦੇਖੀ ਕਿਵੇਂ ਲੋਕ ਇਕੱਠੇ ਹੁੰਦੇ ਆ।
ਸਰ, ਤੁਹਾਡਾ ਬੈਲਟ ਨੰਬਰ ਕਿੰਨਾ?
ਮੇਰਾ ਚਾਰ ਸੌ ਪੈਂਤੀ।
ਉਹਨਾਂ ਦਾ ਚਾਰ ਸੌ ਪੈਂਤੀ, ਚਾਰ ਸੌ ਪੈਂਤੀ ਫਤਿਹਗੜ੍ਹ ਸਾਹਿਬ।
ਆ ਗੱਲਾਂ ਤੁਹਾਡੇ ਵਰਗੇ ਪੰਜਾਹ ਪੰਜਾਹ ਹਜ਼ਾਰ ਲੈ ਕੇ ਰਿਸ਼ਵਤ ਫੜਾਉਣ ਲੱਗੇ ਸਰਾਜਦੀਨ ਨੂੰ।
ਹਾਂ, ਉਹ ਜਾ ਤੂੰ ਜਿਹੜਾ
ਤੂੰ ਕਰ ਲਈ ਕਿਹੜਾ ਕੋ ਕਰਨਾ? ਤੂੰ ਕੰਮ
ਕਰਤਾ ਜਗਜੀਤ ਨੂੰ
ਮਰਜ਼ੀ ਕੋ
ਕਰ। ਆ ਕੱਢੋ ਜੀ ਖੂਨ ਮੇਰਾ,
ਆ ਰਿਹਾ।
ਤੇਰੇ ਤੈਨੂੰ
ਆਉਂਦੇ ਆ ਉੱਥੇ ਬਹਿ ਜਾਓ
ਹੁਣੇ ਪੱਤਰਕਾਰ ਬੁਲਾਉਣਾ
ਬਹਿ ਜਾਓ ਇੱਥੇ। ਜਿਹਨੂੰ ਮਰਜ਼ੀ ਬੁਲਾ ਲਈ ਓਏ।
ਉੱਥੇ ਬਹਿ ਜਾਓ।
ਨਾ।
ਅੱਠ ਪੰਤਾਲੀ ਲਿਖਿਆ ਉਹਦਾ ਟਾਈਮ।
ਬੜਾ ਆ ਗਿਆ। ਪਹਿਲਾਂ ਰਿਸ਼ਵਤ ਚੋਂ ਤੂੰ ਮਸਾਂ ਛੁੱਟਿਆ, ਤੂੰ ਗੱਲਾਂ ਕਰਨ ਲੱਗਿਆ ਇਹਨੂੰ ਲਾ ਕੇ ਮੇਰੇ ਚੇਲੇ ਨੂੰ।
ਤੈਨੂੰ ਦੱਸਦਾ ਮੈਂ, ਕੋਈ ਗੱਲ ਨਹੀਂ। ਸ਼ਰਾਬੀ ਸਾਲਾ।
ਤੂੰ ਮੈਨੂੰ ਇੱਥੇ ਲਿਆਇਆ ਬਹਾਨਾ ਲਾ ਕੇ, ਐਮਐਲਏ ਸਾਹਿਬ ਨੇ ਬੁਲਾਇਆ। ਤੂੰ ਕਰਕੇ ਦਿਖਾਈ, ਤੈਨੂੰ ਦਿਖਾਊਂ ਤੜਕੇ।
ਆ ਗਿਆ ਕਿ ਨਹੀਂ ਆਇਆ?
ਉਹ ਤੂੰ ਜਾ ਇੱਥੋਂ, ਤੈਨੂੰ ਮੇਰਾ
ਕੀ ਕਹਿੰਦਾ?
ਤੂੰ ਜਾ ਕੰਮ ਕਰ।
ਪਤਾ ਨਹੀਂ,
ਜਲਦੀ ਆਓ।
ਉਹ ਸਰ ਤੁਹਾਡੇ ਨਾਲ ਗੱਲ ਕਰਾਈ
ਤੈਨੂੰ ਮੇਰਾ
ਤੂੰ ਮੇਰੇ ਕਿਵੇਂ ਮਾਰਤਾ ਮੇਰੇ ਤਾਂ ਭੈਣ ਦੀ
ਉਹ ਵੀ ਉਹ ਵੀ ਆਉਣਾ, ਦੁਬਾਰਾ ਕਰ ਉਹਨੂੰ ਫੋਨ।
ਦਿਓ ਫਿਰ।
ਫੁੱਦੀ ਇਹ ਜੇ ਬੜੇ
ਓਏ ਆ ਜਾ ਜੀ।
ਨਹੀਂ।
ਆ ਸਾਰਾ। ਤੁਸੀਂ ਜਾਓ, ਇਹੋ ਜਿਹੇ ਅਸੀਂ ਨਹੀਂ ਹੈਗੇ, ਇਹ ਜਿਹੇ ਪੰਜਾਹ ਫਿਰਦੇ ਆ।
ਕੋਈ ਗੱਲ ਨਹੀਂ,
ਮੇਰਾ ਮੁਲਾਜ਼ਾ ਕਰਾਉਣ ਲਿਆਇਆ ਬੜਾ ਐਨ ਕਲੱਬ 'ਚ। ਮੈਂ ਤੈਨੂੰ ਦਿਖਾਉਂ ਕੀ ਆ ਮੈਂ ਤੜਕੇ ਜੇ ਨਾ ਇੱਥੇ ਬੰਦੇ ਇਕੱਠੇ ਹੋਏ ਮੇਰੇ ਬਾਰੇ।
ਹਾਂ ਹਾਂ ਹਾਂ,
ਜਿਹੜਾ ਕਰਨਾ ਕਰ ਲਈ।
ਦੇਖ ਲਈ ਤੂੰ, ਦੇਖ ਲਈ ਬੜੇ।
ਥੋੜੇ ਰੱਖੇ ਅੰਦਰ।